ਜੇ ਤੁਹਾਨੂੰ ਵੀ ਲੱਗਦੀ ਆ ਪੰਜਾਬੀ ਬੋਲਣ ਤੋਂ ਸੰਗ, ਤੁਸੀਂ ਵੀ ਕਰਦੇ ਹੋ ਪੰਜਾਬੀ ਬੋਲਣ ਤੋਂ ਸ਼ਰਮ ਮਹਿਸੂਸ, ਤਾਂ ਆਹ ਛੋਟੀ ਜੀ ਬੱਚੀ ਤੋਂ ਸੁਣ ਲਓ ਵੀ ਪੰਜਾਬੀ ਨੂੰ ਪਿਆਰ ਕਿਵੇਂ ਕਰੀਦਾ।
ਪੀਹੂ
ਹਾਂਜੀ ਪਾਪਾ
ਹਰ ਜਗ੍ਹਾ ਤੇ ਪੰਜਾਬੀ ਕਿਉਂ ਲਿਖੀ ਹੁੰਦੀ ਹੈ?
ਕਿਉਂਕਿ ਕਿਉਂਕਿ ਪਾਪਾ ਅਸੀਂ ਕਿੱਥੋਂ ਜੰਮੇ ਆ? ਅਸੀਂ ਪੰਜਾਬ ਤੋਂ ਜੰਮੇ ਆ ਤੇ ਫਿਰ ਅਸੀਂ ਬੋਲਦੇ ਕੀ ਆ? ਅਸੀਂ ਬੋਲਦੇ ਪੰਜਾਬੀ ਤੇ ਪੰਜਾਬੀ ਤੇ ਮੈਨੂੰ ਮਾਣ ਹੈ। ਆ ਮੇਰੀ ਭੈਣ ਹੈ ਤੇ ਆ ਕਦੀ ਕਦੀ ਹਿੰਦੀ ਬੋਲਦੀ ਹੈਗੀ ਹੈ ਤੇ ਮੈਂ ਇਹਨੂੰ ਕਹਿੰਦੀ ਆ ਪੰਜਾਬੀ ਬੋਲਿਆ ਕਰ, ਆ ਅਕਲ ਤੋਂ ਵੀ ਬਾਹਰ ਹੈਗੀ ਹੈ। ਰਿਸ਼ਾ ਤੇਰਾ ਉਹ ਰੋਲ ਨੰਬਰ ਕਿਆ ਥਾ? ਮੈਂ ਤੈਨੂੰ ਕਿਹਾ ਵੀ ਹੈਗਾ ਪੰਜਾਬੀ ਬੋਲਿਆ ਕਰ। ਔਰ ਮੇਰੀ ਬੁੱਗੀ ਪੰਜਾਬੀ ਤੈਨੂੰ ਮੈਂ ਸਿਖਾਵਾਂਗੀ, ਮੈਂ ਪੰਜਾਬੀ ਦੀ ਟੀਚਰ ਆ। ਧੰਨਵਾਦ ਵੀਰ ਪੰਜਾਬੀ ਟੀਚਰ। ਵਧੀਆ, ਮੈਨੂੰ ਮਾਣ ਹੈ ਮੈਂ ਪੰਜਾਬੀ ਆ। ਅਸੀਂ ਜਿੱਥੋਂ ਜੰਮੇ ਆ, ਸਾਨੂੰ ਪੰਜਾਬੀ ਬੋਲਣੀ ਚਾਹੀਦੀ।
ਇਹ ਬੱਚੀ ਨੇ ਕਮਾਲ ਹੀ ਕਰਤੀ, ਇੰਨਾ ਪਿਆਰ ਪੰਜਾਬੀ ਲਈ।